ਪਟਿਆਲਾ ਲੋਕ ਸਭਾ ਹਲਕੇ ਤੋਂ ਅਕਾਲੀ ਦਲ ਬਾਦਲ ਦੇ ਉਮੀਦਵਾਰ ਵੱਲੋਂ ਸਮਾਣਾ ਅਤੇ ਸਤਰਾਣਾ ਹਲਕੇ ਦੇ ਵਿੱਚ ਅੱਜ ਵਰਕਰਾਂ ਨਾਲ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਜਦ ਪੱਤਰਕਾਰਾਂ ਨੇ ਪੁੱਛਿਆ ਕਿ ਪਟਿਆਲਾ ਹਲਕਾ ਵਿਕਾਸ ਪੱਖੋਂ ਪਿਛੜ ਕੇ ਰਹਿ ਗਿਆ ਹੈ, ਤਾਂ ਉਹਨਾਂ ਨੇ ਪਰਨੀਤ ਕੌਰ ਤੇ ਹਮਲਾ ਕਰਦੇ ਕਿਹਾ ਕਿ 20 ਸਾਲ ਤੱਕ ਚਾਰ ਵਾਰ ਲੋਕ ਸਭਾ ਮੈਂਬਰ ਬਣੇ, ਪਟਿਆਲਾ ਹਲਕੇ ਤੋਂ ਮੰਤਰੀ ਬਣੇ, ਲੇਕਿਨ ਪਟਿਆਲਾ ਹਲਕਾ ਵਿਕਾਸ ਪੱਖੋਂ ਪਿਛੜਨ ਦਾ ਕਾਰਨ ਉਹਨਾਂ ਨੇ ਲੋਕ ਸਭਾ ਦੇ ਵਿੱਚ ਇਸ ਹਲਕੇ ਦੀ ਆਵਾਜ਼ ਨੂੰ ਕਦੀ ਨਹੀਂ ਉਠਾਇਆ। ਮੈਨੂੰ ਮੌਕਾ ਤੁਸੀਂ ਦਿਓਗੇ ਤਾਂ ਪਟਿਆਲਾ ਤੋਂ ਜਾਖਲ ਰੇਲ ਲਾਈਨ ਪ੍ਰੋਜੈਕਟ ਨੂੰ ਮੈਂ ਪੂਰਾ ਕਰਾਂਗਾ। ਤੁਹਾਡਾ ਵਕੀਲ ਬਣ ਕੇ ਲੋਕ ਸਭਾ ਦੇ ਵਿੱਚ ਗਰਜਾਂਗਾ। ਜਿਹੜੀ ਘੱਗਰ ਦੀ ਸਮੱਸਿਆ ਹੈ, ਕਿਸਾਨਾਂ ਦੀ ਫਸਲਾਂ ਤਬਾਹ ਹੁੰਦੀ ਹਨ, ਉਸ ਪ੍ਰੋਜੈਕਟ ਨੂੰ ਵੀ ਪੂਰਾ ਕਰਵਾਇਆ ਜਾਵੇਗਾ। ਇਸ ਦੇ ਇਲਾਵਾ ਜੇ ਕਿਸੇ ਨੇ ਮੇਰੇ ਕੰਮ ਦੇਖਣੇ ਹੈ ਤਾਂ ਮੋਹਾਲੀ, ਡੇਰਾਬੱਸੀ ਅਤੇ ਜ਼ੀਰਕਪੁਰ ਜਾ ਕੇ ਦੇਖ ਸਕਦੇ ਹੋ, ਜਿਹੜੇ ਮੈਂ ਕੰਮ ਕਰਾਏ ਹੈ। ਏਅਰਪੋਰਟ ਮੋਹਾਲੀ ਤੇ ਬਣਾਇਆ, ਉਹ ਵੀ ਮੇਰੇ ਵੱਲੋਂ ਬਣਾਇਆ ਗਿਆ। ਉਹਨਾਂ ਨੇ ਕਾਂਗਰਸ ਤੇ ਹਮਲਾ ਕਰਦੇ ਕਿਹਾ ਕਿ ਕਾਂਗਰਸ ਆਪਸ ਦੇ ਵਿੱਚ ਹੀ ਖਿੱਚੋਤਾਣ ਕਰ ਰਹੀ ਹੈ, ਉਹ ਪਟਿਆਲਾ ਜਾਂ ਪੰਜਾਬ ਦਾ ਕੀ ਕਰੇਗੀ, ਪੰਜਾਬ ਦੇ ਕੀ, ਦੇਸ਼ ਦੇ ਵਿੱਚ ਹੀ ਕਾਂਗਰਸ ਖਤਮ ਹੋ ਗਈ ਹੈ। ਉਹਨਾਂ ਨਾਲ ਜਦ ਗੱਲਬਾਤ ਕੀਤੀ ਗਈ, ਇਸ ਦੇ ਇਲਾਵਾ ਇਸ ਮੌਕੇ ਤੇ ਸਾਬਕਾ ਮੰਤਰੀ ਸੁਰਜੀਤ ਸਿੰਘ ਰਖੜਾ ਵੀ ਹਾਜ਼ਰ ਸਨ। ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੇ ਅਕਾਲੀ ਟਕਸਾਲੀ ਹੈ ਜਿਹੜੇ ਸ਼ਹਿਰ ਕੇ, ਉਹ ਇੱਥੇ ਦਿਖਾਈ ਨਹੀਂ ਦੇ ਰਹੇ, ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਲਾਲੇ ਹੁੰਦੇ ਹੈ, ਉਹ ਸਰਕਾਰ ਤੋਂ ਡਰ ਜਾਂਦੇ ਹੈ, ਇਸ ਕਰਕੇ ਉਹ ਨਹੀਂ ਆ ਰਹੇ, ਲੇਕਿਨ ਅਕਾਲੀ ਦਲ ਦੇ ਉਮੀਦਵਾਰ ਦੀ ਜੀਤ ਨਿਸ਼ਚਿਤ ਹੈ। ਇਹ ਗੱਲ ਉਹਨਾਂ ਨੇ ਵੀ ਕਹੀ।
ਮੈਨੂੰ ਜ਼ਿੰਮੇਵਾਰੀ ਮਿਲੀ ਆ। ਦੂਸਰੇ ਪਾਸੇ ਤੁਸੀਂ ਦੇਖੋ ਵੀ ਮਹਾਰਾਣੀ ਪਰਨੀਤ ਕੌਰ ਚਾਰ ਵਾਰੀ ਮੈਂਬਰ ਪਾਰਲੀਮੈਂਟ ਰਹੇ, ਦੋ ਵਾਰੀ ਉਹਨਾਂ ਦੇ ਘਰ ਸੀਐਮ ਰਹੇ ਆ, ਅੱਜ ਵੀ ਕਾਂਗਰਸ ਦੀ ਐਮਪੀ ਆ ਤੇ ਵੋਟਾਂ ਬੀਜੇਪੀ ਵਾਸਤੇ ਮੰਗ ਰਹੀ ਆ। ਪਿੰਡਾਂ 'ਚ ਉਹਨਾਂ ਦਾ ਇੰਨਾ ਵਿਰੋਧ ਹੋ ਰਿਹਾ, ਵੜਨ ਨਹੀਂ ਦੇ ਰਹੇ, ਕਿਉਂਕਿ ਇੰਨਾ ਲੰਬਾ ਸਫ਼ਰ ਤੈਅ ਕਰਕੇ ਵੀ ਕਾਰਗੁਜ਼ਾਰੀ ਜਿਹੜੀ ਉਹ ਜ਼ੀਰੋ ਆ। ਫਿਰ ਕਾਂਗਰਸ ਦਾ ਜਿਹੜਾ ਕੈਂਡੀਡੇਟ ਆ ਧਰਮਵੀਰ ਗਾਂਧੀ ਜੀ, ਪਹਿਲਾਂ ਉਹਨਾਂ ਨੂੰ ਆਪ ਨੇ ਟਿਕਟ ਦੇ ਕੇ ਐਮਪੀ ਬਣਾਇਆ, ਅਗਲੀ ਵਾਰ ਟਿਕਟ ਨਹੀਂ ਦਈ, ਆਜ਼ਾਦ ਖੜੇ ਹੋ ਗਏ, ਇਸ ਵਾਰ ਜਾ ਕੇ ਕਾਂਗਰਸ 'ਚ ਵੜ ਗਏ। ਨੌ ਦੇ ਨੌ ਹਲਕਾਂ ਦੇ ਕਾਂਗਰਸ ਇੰਚਾਰਜ ਔਰ ਜਿਹੜੇ ਵਰਕਰ ਆ ਡਟ ਕੇ ਵਿਰੋਧ ਕਰ ਰਹੇ ਆ, ਕਿਉਂਕਿ 30-30 ਸਾਲ ਹੋ ਗਏ ਉਹਨਾਂ ਨੂੰ ਦਰੀਆਂ ਝਾੜਦਿਆਂ ਨੂੰ, ਇਹਨੂੰ ਚੱਕ ਕੇ ਉੱਤੇ ਬਿਠਾ ਦਿਆ। ਆਮ ਆਦਮੀ ਪਾਰਟੀ ਦਾ ਤਾਂ ਬਲਾਸਟ ਤੁਸੀਂ ਅੱਜ ਸਭ ਤੋਂ ਵੱਡਾ ਦੇਖੋ, ਇਹਨਾਂ ਦਾ ਮੁੱਦਾ ਸੀਗਾ ਕਿ ਅਸੀਂ ਨਸ਼ੇ 4 ਹਫ਼ਤੇ 'ਚ ਖਤਮ ਕਰ ਦਾਂਗੇ। ਅੱਜ ਮੇਰੇ ਹਲਕੇ 'ਚ ਜਿਹੜਾ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਚਿੱਟਾ ਵੇਚਦਾ ਲੋਕਾਂ ਨੇ ਫੜਿਆ ਔਰ ਫੜ ਕੇ ਪੁਲਿਸ ਦੇ ਹਵਾਲੇ ਕਰਿਆ ਹੈਗਾ। ਮਤਲਬ ਇਹ ਜਿਹੜੇ ਚਿੱਟਾ ਖਤਮ ਕਰਨ ਵਾਸਤੇ ਆਏ ਤੇ ਚਿੱਟਾ ਵੇਚਣ ਤੇ ਇਹ ਸਰਕਾਰ ਜਿਹੜੀ ਉਹ ਲੱਗ ਗਈ ਆ। ਪੰਜਾਬ ਦੇ ਅੰਦਰ ਫਾਈਨੈਂਸ਼ੀਅਲ ਕ੍ਰਾਈਸਿਸ ਬਹੁਤ ਵੱਡਾ ਪੈਦਾ ਹੋ ਗਿਆ। 1 ਲੱਖ ਕਰੋੜ ਰੁਪਏ ਦੇ ਕਰਜ਼ੇ ਲੈ ਲਏ, 750 ਕਰੋੜ ਰੁਪਏ ਪਬਲਿਸਿਟੀ ਤੇ ਖਰਚ ਕਰ ਰਹੇ ਆ। ਅੱਜ 17 ਤਰੀਕ ਹੋ ਗਈ, 25% ਮੁਲਾਜ਼ਮਾਂ ਨੂੰ ਸੈਲਰੀਆਂ ਤੱਕ ਨਹੀਂ ਮਿਲੀ। ਮਤਲਬ ਇਹ ਜੀ ਪੰਜਾਬ ਦੀ ਹਾਲਤ ਹੋ ਗਈ। ਪੰਜਾਬ ਦੇ ਵਪਾਰੀ ਬਾਹਰਲੀਆਂ ਸਟੇਟਾਂ 'ਚ ਜਾ ਕੇ ਬਿਜ਼ਨਸ ਕਰ ਰਹੇ ਆ। ਨੌਜਵਾਨ ਸਾਡਾ ਬੇਰੁਜ਼ਗਾਰ ਹੋ ਗਿਆ। ਲੋਕ ਭਲਾਈ ਦੀਆਂ ਸਕੀਮਾਂ ਜਿੰਨੀਆਂ ਬਾਦਲ ਸਾਹਿਬ ਨੇ ਚਾਲੂ ਕਰੀਆਂ ਦੀ, ਸਾਰੀਆਂ ਦੀ ਸਾਰੀਆਂ ਬੰਦ ਹੋ ਗਈ। ਪੰਜਾਬ ਬਰਬਾਦ ਹੋ ਗਿਆ। ਮੈਨੂੰ ਉਮੀਦ ਆ ਕਿ ਪੰਜਾਬੀ ਤੁਸੀਂ ਸਾਰਿਆਂ ਨੂੰ, ਮਹਿਲਾਂ ਵਾਲਿਆਂ ਨੂੰ ਵੀ, ਕਨਵੈਂਟ ਸਕੂਲਾਂ 'ਚ ਪੜ੍ਹਨ ਵਾਲਿਆਂ ਨੂੰ ਵੀ, ਕੈਬਨਿਟ ਵਜ਼ੀਰਾਂ ਨੂੰ ਵੀ ਬਥੇਰੇ ਮੌਕੇ ਦੇ ਆ। ਇੱਕ ਮੌਕਾ ਜ਼ਰੂਰ ਮੈਂ ਸਮਝਦਾ ਕਿ ਲੋਕ ਸਭਾ ਹਲਕਾ ਪਟਿਆਲੇ ਦੇ ਲੋਕ ਇਸ ਨਾਚੀਜ਼ ਵਰਕਰ ਨੂੰ ਵੀ ਦੇਣਗੇ ਔਰ ਮੈਂ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸੇਵਾ ਕਰੂੰਗਾ, ਕਿਸੇ ਨੂੰ ਉਲਾਂਭਾ ਨਹੀਂ ਆਊਗਾ।
ਸ਼ਰਮਾ ਜੀ, ਇਸ ਇਲਾਕੇ ਦੀ ਲੰਬੀ ਮੰਗ ਹੈ, ਨਾ ਤਾਂ ਘੱਗਰ ਦਾ ਮੁੱਦਾ ਹੱਲ ਹੋਇਆ, ਨਾ ਰੇਲ ਲਾਈਨ ਜਿਹੜਾ ਪਟਿਆਲਾ ਜਾਖਲ ਰੇਲ ਲਾਈਨ ਸੀ, ਇਹ ਦੋਨੋਂ ਪ੍ਰੋਜੈਕਟ ਜਿਹੜੇ ਕਿ ਇਸ ਇਲਾਕੇ ਨੂੰ ਡਿਵੈਲਪਮੈਂਟ ਕਰਦੇ, ਇਹ ਇਲਾਕਾ ਬਿਲਕੁਲ ਪਿਛੜ ਕੇ ਰਹਿ ਗਿਆ। ਪਟਿਆਲਾ ਹਲਕਾ, ਸਾਰੇ ਹਲਕੇ ਦੇ ਵਿੱਚ ਕੋਈ ਪ੍ਰੋਜੈਕਟ ਵੱਡਾ 20 ਸਾਲਾਂ 'ਚ ਨਹੀਂ ਆਇਆ। ਤੁਸੀਂ ਕੀ ਉਮੀਦ, ਵਿਸ਼ਵਾਸ ਦਵਾਉਂਦੇ ਹੋ ਮੁੱਦੇ ਜਿਹੜੇ ਦੋ ਮੇਨ ਇਸ ਹਲਕੇ
ਦੇਖੋ, ਪਰਮਾਤਮਾ ਨੇ ਮੈਨੂੰ ਜ਼ਿੰਮੇਵਾਰੀਆਂ ਪਹਿਲਾਂ ਦਈਆਂ। ਮੇਰੀ ਕਾਰਗੁਜ਼ਾਰੀ ਜੇ ਕਿਸੇ ਨੇ ਜੱਜ ਕਰਨੀ ਹੈ ਤਾਂ ਮੋਹਾਲੀ ਦੇ ਅੰਦਰ ਸੜਕਾਂ, ਏਅਰਪੋਰਟ, ਬਿਜਲੀ, ਪਾਣੀ, ਸਟੇਡੀਅਮ, ਜੋ ਕੁਝ ਬਣੇ, ਮੇਰੇ 2400 ਕਰੋੜ ਰੁਪਈਆ ਉਸ ਟਾਈਮ ਬਾਦਲ ਸਾਹਿਬ ਤੋਂ ਮੈਂ ਖਰਚ ਕਰਵਾਇਆ ਸੀਗਾ। 1300 ਕਰੋੜ ਰੁਪਈਆ ਮੇਰੇ ਹਲਕੇ 'ਚ ਬਾਦਲ ਸਾਹਿਬ ਨੇ ਖਰਚ ਕਰਿਆ। ਪਰ ਅਫਸੋਸ ਦੀ ਗੱਲ ਆ ਕਿ ਸੀਐਮ ਦੇ ਪਰਿਵਾਰ ਜਿਹੜੇ ਜਿੱਤਦੇ ਰਹੇ, ਕੱਖ ਵੀ ਨਹੀਂ ਕਰਿਆ, ਕਦੇ ਲੋਕ ਸਭਾ ਦੇ ਅੰਦਰ ਆਵਾਜ਼ ਵੀ ਨਹੀਂ ਬਣੇ। ਸੋ ਇਸ ਹਲਕੇ ਦੀਆਂ ਰੇਲਵੇ ਲਾਈਨ ਦੀ ਵੀ ਪ੍ਰੋਬਲਮ ਆ, ਘੱਗਰ ਦੀ ਹਰ ਸਾਲ ਮਾਰ ਪੈਂਦੀ ਆ, ਜ਼ਿਮੀਂਦਾਰ ਜ਼ਮੀਨਾਂ ਪੱਧਰੀਆਂ ਕਰਦੇ ਆ, ਅਗਲੇ ਸਾਲ ਫੇਰ ਡੁੱਬ ਜਾਂਦੀ ਆ। ਸੋ ਇਹ ਸਾਰੇ ਮਸਲੇ ਮੇਰੀ ਜ਼ਿੰਮੇਵਾਰੀ ਆ, ਡਟ ਕੇ ਇਸ ਹਲਕੇ ਦਾ ਵਕੀਲ ਬਣ ਕੇ ਲੋਕ ਸਭਾ ਦੇ ਅੰਦਰ ਗੁੰਜਾਂਗਾ। ਇੱਕ ਇੱਕ ਮਸਲਾ ਜਿਹੜਾ ਉਹ ਹੱਲ ਕਰਾਂਗਾ, ਚਾਹੇ ਉਹ ਕਿਸਾਨੀ ਦਾ ਆ, ਚਾਹੇ ਵਪਾਰੀਆਂ ਦਾ, ਚਾਹੇ ਮਜ਼ਦੂਰਾਂ ਦਾ ਆ, ਚਾਹੇ ਵਪਾਰੀਆਂ ਦਾ ਆ, ਚਾਹੇ ਬੰਦੀ ਸਿੰਘਾਂ ਦਾ ਮਸਲਾ ਆ, ਚਾਹੇ ਜਿਹੜੇ ਪੰਜਾਬ ਦੇ ਹੱਕ ਖੋਏ ਜਾ ਰਹੇ ਉਹਨਾਂ ਦਾ ਮਸਲਾ ਆ। ਕਿਸਾਨ ਅੱਜ ਹੜਤਾਲਾਂ ਤੇ ਬੈਠੇ ਆ, ਮੈਂ ਮਹਿਸੂਸ ਕਰਦਾ ਕਿ ਕਿਸਾਨਾਂ ਦੀ ਤਰ੍ਹਾਂ ਚਾਹੇ ਮੈਨੂੰ ਖੁਦ ਹੜਤਾਲ ਤੇ ਕਿਉਂ ਨਾ ਬੈਠਣਾ ਪਏ, ਮੈਂ ਉਹਨਾਂ ਦੀ ਡਟ ਕੇ ਲੜਾਈ ਲੜਾਂਗਾ। ਜਦੋਂ ਕਿਸੇ ਦੇ ਰਾਈਟਸ ਤੁਸੀਂ ਖੋਹੋਗੇ, ਕਿਸੇ ਤੀਸਰੇ ਨੂੰ ਲਿਆਣ ਕੇ ਸਿਰ ਤੇ ਬਿਠਾਓਗੇ, ਫਿਰ ਕਾਂਗਰਸੀ ਧਰਮਵੀਰ ਗਾਂਧੀ ਦੀ ਕੰਪੇਨ 'ਚ ਕਿਉਂ ਲੱਭਣਗੇ? ਸੋ ਘਰ ਬੈਠੇ ਵਿਚਾਰੇ ਚੀਕਾਂ ਮਾਰ ਰਹੇ ਆ ਵੀ ਸਾਨੂੰ ਤਾਂ ਮੌਕਾ ਹੀ ਨਹੀਂ ਮਿਲਿਆ ਹੈਗਾ। ਸੋ ਵੈਸੇ ਵੀ ਕਾਂਗਰਸ ਦੇਸ਼ 'ਚ ਖਤਮ ਹੋ ਗਈ ਆ, ਕੋਈ ਵਜੂਦ ਨਹੀਂ ਰਿਹਾ, ਕਿਉਂਕਿ ਇਹਨਾਂ ਨੇ ਪੰਜਾਬ ਨਾਲ ਜਿਹੜੀਆਂ ਵਧੀਕੀਆਂ ਕਰੀਆਂ ਆ। ਹੁਣ ਜੂਨ ਦਾ ਮਹੀਨਾ ਆਉਣਾ ਹੈਗਾ, ਇਸੇ ਮਹੀਨੇ 'ਚ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀਗਾ, ਇਸੇ ਮਹੀਨੇ 'ਚ 1984 'ਚ ਕਤਲੇਆਮ ਹੋਇਆ ਸੀਗਾ। ਪੰਜਾਬ ਦੀ ਹਿੰਦੂ ਸਿੱਖ ਭਾਈਚਾਰਕ ਸਾਂਝ ਇਹਨਾਂ ਪਾਰਟੀਆਂ ਨੇ ਖਤਮ ਕਰੀ। ਸੋ ਹੁਣ ਪੰਜਾਬੀ ਮੂੰਹ ਨਹੀਂ ਲਾਉਣਗੇ। Thank you.
ਥਾਣੇ ਦੇ ਵਿੱਚ ਸ਼ਰਮਾ ਜੀ ਨੇ ਕਿਹਾ ਸੀ ਕਿ ਸਾਡੀ 100 ਕੁ ਬੰਦੇ ਦੀ ਇੱਕ ਮੀਟਿੰਗ ਕਰਵਾ ਦੀ ਜਿਹੜੇ ਮੇਨ ਵਰਕਰ ਨੇ। ਤੁਸੀਂ ਦੇਖ ਰਹੇ ਹੋ, ਮੇਰਾ ਖਿਆਲ 1000 ਵਰਕਰ ਆ ਗਿਆ। ਅਸੀਂ ਤਾਂ ਇਹ ਸੋਚਦੇ ਸੀ ਵੀ ਅਸੀਂ ਗਲਤੀ ਕੀਤੀ ਸੀ ਵੀ ਕਾਨਫਰੰਸ ਕਰ ਦਿੰਦੇ ਵੱਡੀ, ਅਸੀਂ ਤਾਂ 10,000 ਬੰਦਾ ਇਕੱਠਾ ਕਰ ਲੈਂਦੇ, ਇੰਨਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਜਦੋਂ ਐਨ ਕੇ ਸ਼ਰਮਾ ਦੀ ਟਿਕਟ ਦੀ ਗੱਲ ਹੋਈ ਹੈ, ਮੇਰਾ ਖਿਆਲ ਹੈ ਵੀ ਸਾਰੇ ਪੰਜਾਬ ਦੇ ਜਿੰਨੇ ਐਮਐਲਏ ਸੀ, ਜਿੰਨੇ ਸਾਡੇ ਜ਼ਿਲ੍ਹਾ ਪ੍ਰਧਾਨ ਸੀ, ਵਰਕਰ, ਸਾਰਿਆਂ ਨੇ ਕਿਹਾ ਕਿ ਜੀ ਇਦੋਂ ਵਧੀਆ ਕੈਂਡੀਡੇਟ ਤਾਂ ਆਪਣੇ ਪੰਜਾਬ 'ਚ ਨਹੀਂ ਮਿਲ ਸਕਦਾ। ਹਰ ਬੰਦੇ ਨੇ ਖੁਸ਼ੀ ਮਨਾਈ ਹੈ ਔਰ ਇਹਨਾਂ ਦੀ ਇਮਾਨਦਾਰੀ, ਇਹਨਾਂ ਦੀ ਦਿਆਨਤਦਾਰੀ, ਇਹਨਾਂ ਦਾ ਕੰਮ ਅੱਜ ਬੋਲਦਾ ਹੈ। ਛੋਟੇ ਲੈਵਲ ਤੋਂ ਸ਼ੁਰੂ ਕਰਕੇ ਸਰਪੰਚ ਤੋਂ ਕੰਮ ਸ਼ੁਰੂ ਕੀਤਾ ਹੈ ਆਪਣੀ। ਉਸ ਟਾਈਮ 'ਚ ਵੀ ਇਹ ਪ੍ਰਧਾਨ ਰਹੇ ਜਦੋਂ ਕਾਂਗਰਸ ਦਾ ਰਾਜ ਸੀਗਾ।
ਤੇ ਅੱਜ ਵੀ ਜਾ ਕੇ ਤੁਸੀਂ ਦੇਖੋ ਡੇਰਾਬੱਸੀ ਦੇ ਵਿੱਚ ਕਿੰਨੇ ਕੰਮ ਕਰਾਏ ਨੇ। ਆਪਾਂ ਜੇ ਦੇਖ ਹੀ ਰਹੇ ਹਾਂ, ਜਿੱਥੇ ਡੇਰਾਬੱਸੀ ਦੇ ਵਿੱਚ ਕੋਈ 50,000 ਨੂੰ ਏਕੜ ਲੈਣ ਨੂੰ ਤਿਆਰ ਨਹੀਂ ਸੀ, ਅੱਜ 50 ਕਰੋੜ ਨੂੰ ਏਕੜ ਨਹੀਂ ਮਿਲਦਾ, ਇੰਨਾ ਫਰਕ ਪੈ ਗਿਆ। ਅੱਜ ਇਹ ਪਾਰਟੀਆਂ ਨੇ 50 ਸਾਲ ਦੇ ਵਿੱਚ ਕੋਈ ਕੰਮ ਨਹੀਂ ਹੋਇਆ, 70 ਸਾਲ 'ਚ ਕੋਈ ਕੰਮ ਨਹੀਂ ਹੋਇਆ, ਕਰਜ਼ਾ ਚੜ੍ਹ ਗਿਆ। ਤੁਸੀਂ ਦੇਖੋ ਕਿੰਨਾ ਝੂਠ ਬੋਲ ਰਹੇ ਨੇ। ਅੱਜ ਲੋਕਾਂ ਦੇ ਸਾਹਮਣੇ ਆ ਗਿਆ। ਇਹ ਕਹਿੰਦੇ ਸੀ ਕਿ 34,000 ਕਰੋੜ ਰੁਪਈਆ ਤਾਂ ਅਸੀਂ ਮਾਈਨਿੰਗ 'ਚੋਂ ਕੱਢ ਲਾਂਗੇ, ਅਸੀਂ 20,000 ਕਰੋੜ ਰੁਪਈਆ ਸ਼ਰਾਬ 'ਚੋਂ ਕੱਢ ਲਾਂਗੇ, 50,000 ਰੁਪਈਆ ਕਰਪਸ਼ਨ 'ਚੋਂ ਕੱਢ ਲਾਂਗੇ। ਅੱਜ ਸਾਰਾ ਮੁਲਕ ਹੀ, ਪੰਜਾਬ ਹੀ ਇਹਨੇ ਕਰਜ਼ਈ ਕਰਤਾ। ਅੱਜ ਜਿੰਨਾ ਇਹਨਾਂ ਨੇ ਬੁਰਾ ਹਾਲ ਕੀਤਾ ਹੈ, ਜਿੰਨੀਆਂ ਕਰਪਸ਼ਨ ਦੀ ਅੱਜ ਗੱਲ ਚੱਲ ਰਹੀ ਹੈ, ਮੇਰਾ ਖਿਆਲ ਹੈ ਰਿਕਾਰਡ ਤੋੜਤੇ ਸਾਰੇ ਇਹਨਾਂ ਨੇ। ਇਹਨਾਂ ਦੇ ਬੰਦੇ ਆਪ ਚਿੱਟੇ ਦਾ ਵਪਾਰ ਕਰ ਰਹੇ ਨੇ, ਆਪ ਮਾੜੀਆਂ ਤੇ ਮਾੜੀਆਂ। ਮਾਨ ਸਾਹਿਬ ਇੱਥੇ ਰਹਿ ਹੀ ਨਹੀਂ ਰਹੇ, ਕੇਜਰੀਵਾਲ ਸਾਹਿਬ ਅੰਦਰ ਬੈਠੇ ਨੇ। ਪੰਜਾਬ ਦਾ ਸਰਮਾਇਆ ਸੀ ਜਿਹੜਾ, ਇਹ ਬਾਹਰ ਜਾ ਕੇ ਪਹਿਲਾਂ ਕਾਂਗਰਸ ਨੇ ਵਰਤਿਆ, ਕਾਂਗਰਸ ਨੇ ਵੀ ਦਿੱਲੀ ਖਾਤਰ ਵਰਤਿਆ, ਅੱਜ ਇਹ ਵੀ ਦਿੱਲੀ ਖਾਤਰ ਵਰਤ ਰਹੇ ਨੇ। ਪੰਜਾਬ ਦੀ ਜੇ ਕੋਈ ਗੱਲ ਕਰ ਸਕਦਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ ਹੈ। ਜੋ ਕੰਮ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਕੀਤੇ ਨੇ, ਆ ਜਿਹੜੀ ਅੱਜ ਬਿਜਲੀ ਦੀ ਗੱਲ ਕਰਦੇ ਨੇ, 300 ਯੂਨਿਟ ਮਾਫ, ਬਿਜਲੀ ਮਾਫ ਕਰਤਾ, 200 ਯੂਨਿਟ ਸ਼੍ਰੋਮਣੀ ਅਕਾਲੀ ਦਲ ਨੇ ਮਾਫ ਕੀਤਾ ਸੀ। ਕਿਸਾਨਾਂ ਦੀ ਬਿਜਲੀ ਦੇ ਬਿੱਲ ਸ਼੍ਰੋਮਣੀ ਅਕਾਲੀ ਦਲ ਨੇ ਮਾਫ ਕੀਤੇ ਸੀ।
ਮੇਨ ਗੱਲ ਇਹ
ਆਹ ਤੁਸੀਂ ਦੇਖ ਹੀ ਰਹੇ ਹੋ, ਜਿੱਥੇ ਜੀ 100 ਬੰਦੇ ਦੀ ਗੱਲ ਕਰਦੇ ਸੀ, ਜੇ 1000 ਬੰਦਾ ਆ ਸਕਦਾ ਹੈ ਤਾਂ ਇਹਦਾ ਮਤਲਬ ਲੋਕਾਂ ਦੇ ਵਿੱਚ ਕਿੱਡਾ ਬੜਾ ਉਤਸ਼ਾਹ ਹੈ। ਸਾਹਿਬ ਗਏ ਹੋਏ ਨੇ, ਉਹ ਉੱਥੇ ਗਏ ਨੇ। ਪ੍ਰਧਾਨ ਸਾਹਿਬ ਦੀ ਕੋਈ ਮੇਰਾ ਖਿਆਲ ਕੋਈ ਮਜਬੂਰੀ ਹੋਣੀ ਹੈ ਕਿਤੇ ਨਾ ਕਿਤੇ। ਤੁਹਾਨੂੰ ਪਤਾ ਵੀ ਜਿਹੜਾ ਬੰਦਾ ਵਪਾਰੀ ਹੁੰਦਾ ਨਾ, ਫਿਰ ਥੋੜ੍ਹਾ ਜਿਹਾ ਡਰ ਵੀ ਛੇਤੀ ਜਾਂਦਾ ਉਹ। ਇਹ ਡਰ ਡੁਰ ਛੇਤੀ ਜਾਂਦੇ ਨੇ ਕਿ ਸਰਕਾਰ ਦਾ ਪਤਾ ਨਹੀਂ ਕੀ ਕਰਦੇ ਨੇ।
ਹੋਣਗੇ ਜਲਦੀ ਦਿਸਣਗੇ ਤੁਹਾਨੂੰ, ਦਿਸਣਗੇ ਦੋ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.